ਇਸ ਵੀਡੀਓ ਦੇ ਵਿੱਚ ਧੰਨਵਾਦ ਆ। ਬਾਕੀ ਵੀਡੀਓ ਦੇ ਵਿੱਚ ਆਪਾਂ ਨੇ ਗੱਲਾਂ ਦੱਸੀਆਂ ਹੋਈਆਂ ਨੇ ਕਿ ਇਟਲੀ ਦੇ ਬਾਰੇ ਆਪਾਂ ਜਾਣਕਾਰੀ ਜਿੱਦਾਂ ਵੀ ਪਤਾ ਲੱਗਦੀ ਆ, ਆਪਾਂ ਜ਼ਰੂਰ ਸ਼ੇਅਰ ਕਰਾਂਗੇ। ਜਿੰਨੇ ਵੀ ਪੰਜਾਬੀ ਆਪਾਂ ਸਾਰੇ ਜਣੇ ਹੈਗੇ ਆ, ਇਹ ਵੀਡੀਓ ਤੁਸੀਂ ਉਹਨਾਂ ਤੱਕ ਪਹੁੰਚਾ ਸਕਦੇ ਹੋ ਜਿਹੜੇ ਬੰਦੇ ਇਟਲੀ ਆਉਣਾ ਚਾਹੁੰਦੇ ਨੇ ਜਾਂ ਹਜੇ ਆਏ ਹੋਏ ਨੇ ਜਾਂ ਨਵੇਂ ਆਏ ਨੇ ਜਾਂ ਜਿਨ੍ਹਾਂ ਨੇ ਹਜੇ ਤਿਆਰੀ ਕਰਨੀ ਆ ਆਉਣ ਦੀ। ਅਤੇ ਕਿਸੇ ਦੇਸ਼ ਦੇ ਅੰਦਰ ਜਾਣ ਦੇ ਲਈ ਆਪਾਂ ਨੂੰ ਉਸ ਦੇਸ਼ ਦੀਆਂ ਕਈ ਗੱਲਾਂ ਪਤਾ ਹੋਣੀਆਂ ਚਾਹੀਦੀਆਂ ਨੇ, ਰੂਲ, ਅਸੂਲ, ਨਿਯਮ। ਕਈ ਵਾਰੀ ਆਪਾਂ ਨੂੰ ਜਦੋਂ ਉਹ ਚੀਜ਼ਾਂ ਨਹੀਂ ਪਤਾ ਹੁੰਦੀਆਂ, ਆਪਾਂ ਭੁੱਲ ਭੁਲੇਖੇ ਲੋਕਾਂ ਦੇ ਮਗਰ ਲੱਗ ਕੇ ਜਾਂ ਇਕੱਲੇ ਬੋਲੀ ਨਹੀਂ ਆਉਂਦੀ, ਭਾਸ਼ਾ ਨਹੀਂ ਆਉਂਦੀ, ਇੰਗਲਿਸ਼ ਦੇ ਵਿੱਚ ਬਹੁਤ ਵੀਕ ਨੇ ਬੰਦੇ ਆਪਣੇ, ਹੈ ਨਾ। ਇੱਥੇ ਦੀ ਭਾਸ਼ਾ ਜਿਹੜੀ ਇਟਾਲੀਅਨ, ਉਹ ਤਾਂ ਬੜੀ ਔਖੀ ਆ ਸਿੱਖਣੀ। ਜਦੋਂ ਬੰਦਾ ਸਿੱਖਣ ਲੱਗ ਜਾਂਦਾ ਫਿਰ ਸੌਖੀ ਲੱਗਦੀ ਆ। ਅਤੇ ਅੰਗਰੇਜ਼ੀ ਦੇ ਵਿੱਚੋਂ ਤਾਂ ਵੈਸੇ ਹੀ ਮਾਰ ਖਾਂਦੇ ਹਾਂ ਸਾਰੇ ਆਪਾਂ। ਅਤੇ ਕਈ ਵਾਰੀ ਆਪਾਂ ਨੂੰ ਕੁਝ ਗੱਲਾਂ ਨੇ ਜਿਹੜੀਆਂ ਪਤਾ ਨਹੀਂ ਲੱਗਦੀਆਂ। ਅਤੇ ਇਹ ਜਿਹੜਾ ਮੈਂ ਆਪਣਾ ਚੈਨਲ ਬਣਾਇਆ, ਕੋਸ਼ਿਸ਼ ਕੀਤੀ ਆ ਵੀ ਆਪਾਂ, ਮੈਨੂੰ ਸ਼ੌਂਕ ਆ ਕਿ ਨੌਲੇਜ ਲੈਣ ਦਾ ਵੀ ਦੱਸਣ ਦਾ ਕਿਸੇ ਨੂੰ ਜੋ ਗੱਲ ਨਵੀਂ ਪਤਾ ਲੱਗਦੀ ਆ। ਅਤੇ ਮੈਂ ਤੁਹਾਡੇ ਨਾਲ ਹੋਰ ਵੀਡੀਓ ਦੇ ਵਿੱਚ ਵੀ ਬਹੁਤ ਗੱਲਾਂ ਨੇ ਜਿਹੜੀਆਂ ਮੈਂ ਜ਼ਰੂਰ ਸ਼ੇਅਰ ਕਰੂੰਗਾ। ਹੁਣ ਇਹਦੇ ਵਿੱਚ ਤੁਸੀਂ ਥੰਬਨੇਲ ਪੜ੍ਹਿਆ ਹੋਣਾ, ਆਪਾਂ ਜੁਰਮਾਨੇ ਤੋਂ ਕਿਵੇਂ ਬਚਣਾ। ਕਈ ਵਾਰੀ ਹੁਣ ਜਿੱਦਾਂ ਮੈਂ ਬਰੇਸ਼ੀਆ ਜਾਣਾ ਸੀਗਾ, ਉੱਥੇ ਕਸਤੂਰਾ ਬਰੇਸ਼ੀਆ, ਅਤੇ ਜਦੋਂ ਆਪਾਂ ਕਿਸੇ ਵੀ ਸ਼ਹਿਰ ਦੇ ਵਿੱਚ ਐਂਟਰ ਹੁੰਦੇ ਹਾਂ, ਕਈ ਵਾਰੀ ਆਪਾਂ ਬੱਸ ਉਡੀਕਦੇ ਹਾਂ, ਲੋਕਲ ਜਾਣਾ ਹੁੰਦਾ, ਟਿਕਟ ਹੁੰਦੀ ਆ 2.5 ਰੁਪਈਏ, 2 ਰੁਪਈਏ, 3 ਰੁਪਈਏ, ਇੱਦਾਂ ਟਿਕਟ ਹੁੰਦੀ ਆ। ਮੰਨ ਲਓ ਤੁਸੀਂ ਨਵੇਂ ਬੰਦੇ ਹੋ, ਤੁਹਾਨੂੰ ਨਹੀਂ ਪਤਾ ਵੀ ਟਿਕਟ ਕਿੱਥੋਂ ਲੈਣੀ ਆ। ਟਿਕਟ ਨੂੰ ਪਹਿਲੀ ਗੱਲ ਤਾਂ ਤਵਾਕੀ ਕਹਿੰਦੇ ਆ। ਜਿੱਥੇ ਤਵਾਕੀ ਲਿਖਿਆ ਹੋਊ ਨੇੜੇ ਤੇੜੇ ਤੁਸੀਂ ਪੁੱਛ ਸਕਦੇ ਹੋ, ਜਿੰਨਾ ਕੁ ਤੁਹਾਨੂੰ ਪਤਾ ਗੂਗਲ ਦੇ ਥਰੂ ਪੁੱਛ ਸਕਦੇ ਹੋ, ਇਟਾਲੀਅਨ ਭਾਸ਼ਾ ਨੂੰ ਕਰਕੇ ਟਰਾਂਸਲੇਟ। ਤਵਾਕੀ ਕਿੱਥੋਂ ਮਿਲਦੀ ਹੈ? ਤੁਸੀਂ ਤਵਾਕੀ ਜਿਹੜੀ ਟਿਕਟ ਹੁੰਦੀ ਹੈ ਤੁਸੀਂ ਲੈਂਦੇ ਹੋ ਤਾਂ ਬੱਸ ਦੇ ਅੰਦਰ ਤੁਸੀਂ ਜਦੋਂ ਐਂਟਰ ਕਰਦੇ ਹੋ, ਉੱਥੇ ਇੱਕ ਛੋਟਾ ਜਿਹਾ ਡੱਬਾ ਜਿਹਾ ਲੱਗਿਆ ਹੁੰਦਾ, ਉਹ ਤੁਸੀਂ ਟਿਕਟ ਉਹਦੇ ਵਿੱਚ ਪਾ ਦੇਣੀ ਆ ਅਤੇ ਉਹਨੇ ਆਪੇ ਹੀ ਛਾਲ ਮਾਰ ਕੇ ਉੱਤੇ ਆ ਜਾਣਾ। ਅਤੇ ਉਹ ਨੰਬਰ ਜਾਂ ਡੇਟ ਉੱਤੇ ਕੋਈ ਵੀ ਚੀਜ਼ ਹੁੰਦੀ ਉਹਨਾਂ ਦਾ ਕੋਡ ਜਾਂ ਨੰਬਰ ਉਹ ਲਿਖਿਆ ਜਾਂਦਾ ਹੁੰਦਾ ਉੱਤੇ, ਆਪਾਂ ਨੂੰ ਫਿਰ ਉਹਦੇ ਨਾਲ ਜੁਰਮਾਨਾ ਨਹੀਂ ਪੈਂਦਾ। ਜਦੋਂ ਆਪਣੇ ਕੋਲ ਉਹ ਟਿਕਟ ਹੈਗੀ ਆ, ਆਪਾਂ ਨਹੀਂ ਉਹ ਡੱਬੇ ਦੇ ਵਿੱਚ ਪਾਈ, ਨਹੀਂ ਕੱਢੀ ਵਾਪਸ, ਜਾਂ ਵੈਸੇ ਲਾ ਕੇ ਆਪਾਂ ਕਈ ਵਾਰੀ ਰੱਖ ਲੈਂਦੇ ਹਾਂ, ਤਾਂ ਉਹਦੇ ਹੁੰਦਾ ਵੀ ਜੇ ਚੈੱਕਰਾਂ ਨੇ ਚੈੱਕ ਕਰ ਲਈ ਉਹ ਟਿਕਟ, ਉਹਨੇ ਕਹਿਣਾ ਵੀ ਤੂੰ ਟਿਕਟ ਵੈਸੇ ਰੱਖੀ ਫਿਰਦਾ, ਵੀ ਮੇਰੇ ਕੋਲ ਟਿਕਟ ਹੈਗੀ ਦਿਖਾਉਣ ਨੂੰ, ਤੈਨੂੰ ਜੁਰਮਾਨਾ ਹੋਣਾ। ਤੁਹਾਨੂੰ ਜੁਰਮਾਨਾ ਹੋਣਾ 40 ਰੁਪਈਏ ਜਾਂ 45 ਰੁਪਈਏ ਜੁਰਮਾਨਾ ਹੁੰਦਾ। ਅਤੇ ਜਦੋਂ ਤੁਸੀਂ ਟਿਕਟ ਦਿਖਾ ਦਿੰਦੇ ਹੋ ਉਹਨਾਂ ਨੂੰ, ਬਾਈ ਚਾਂਸ ਉਹਨਾਂ ਨੇ ਦੇਖ ਲਿਆ ਵੀ ਟਿਕਟ ਉੱਤੇ ਨੰਬਰ ਨਹੀਂ ਲਿਖਿਆ ਹੋਇਆ, ਫਿਰ ਤੁਹਾਨੂੰ ਜੁਰਮਾਨਾ ਜ਼ਰੂਰ ਹੋਊਗਾ। ਦੂਜੀ ਗੱਲ, ਜਦੋਂ ਤੁਸੀਂ ਟਿਕਟ ਨਹੀਂ ਲਈ ਫਿਰ ਵੀ ਤੁਹਾਨੂੰ ਜਿਹੜਾ ਜੁਰਮਾਨਾ ਹੋਣਾ। ਕਈ ਲੋਕ ਕਹਿੰਦੇ ਨੇ ਬੱਸਾਂ ਦੇ ਅੰਦਰੋਂ ਟਿਕਟ ਮਿਲਦੀ, ਜਿੱਥੇ ਡਰਾਈਵਰ ਬੈਠਾ ਉਹ ਡਰਾਈਵਰ ਦੇ ਕੋਲੇ ਟਿਕਟਾਂ ਹੁੰਦੀਆਂ। ਜ਼ਰੂਰੀ ਨਹੀਂ ਹੁੰਦਾ ਡਰਾਈਵਰ ਦੇ ਕੋਲ ਟਿਕਟ ਹੁੰਦੀ ਆ, ਕਈ ਵਾਰੀ ਉਹਦੇ ਕੋਲ ਖਤਮ ਹੋਈਆਂ ਹੁੰਦੀਆਂ। ਅਤੇ ਤੁਸੀਂ ਇਹ ਉਮੀਦ ਕਦੇ ਨਹੀਂ ਰੱਖਣੀ ਕਿ ਬੱਸ ਦੇ ਅੰਦਰੋਂ ਟਿਕਟ ਮਿਲ ਸਕਦੀ ਆਪਾਂ ਨੂੰ। ਤੁਸੀਂ ਬਾਹਰੋਂ ਟਿਕਟ ਇੱਕ ਦੋ ਲੈ ਕੇ ਰੱਖਣੀ ਆਪਣੇ ਕੋਲ, ਉਹ ਯੂਜ਼ ਹੁੰਦੀ ਆ ਇੱਕ ਵਾਰ। ਕਈ ਲੋਕ ਪੁਰਾਣੀਆਂ ਟਿਕਟਾਂ ਦਿਖਾ ਕੇ ਵੀ ਜਾਈ ਜਾਂਦੇ ਆ। ਕਈ ਮੁੰਡੇ ਹੁੰਦੇ ਨੇ, ਬਹਿ ਜਾ ਬਾਈ, ਕੋਈ ਚੱਕਰ ਨਹੀਂ ਹੈਗਾ, ਇੱਦਾਂ ਕੋਈ ਨਹੀਂ ਚੈੱਕ ਕਰਦਾ। ਉਹਨਾਂ ਦੇ ਮਗਰ ਨਾ ਲੱਗੀਏ ਤਾਂ ਜ਼ਿਆਦਾ ਵਧੀਆ ਗੱਲ ਆ, ਆਪਣੀ ਇੱਜ਼ਤ ਆਪਣੇ ਹੱਥ ਹੁੰਦੀ ਆ। ਹੁੰਦਾ ਕੁਛ ਵੀ ਨਹੀਂ, 10-12 ਘੰਟਿਆਂ ਦੀ ਜਿਹੜੀ ਆਪਾਂ ਦਿਹਾੜੀ ਲਾਉਂਦੇ ਹਾਂ, ਉਹ 40-45 ਰੁਪਈਏ ਆਪਣੇ ਇੱਕ ਮਿੰਟ 'ਚ ਖੇਹ ਹੋ ਜਾਂਦੇ ਆ ਸਾਰੇ।
ਇਸ ਕਰਕੇ ਕਦੇ ਵੀ ਕਿਤੇ ਵੀ ਜਾਣਾ, ਕਿਸੇ ਨੂੰ ਪੁੱਛ ਕੇ, ਗੂਗਲ ਰਾਹੀਂ ਪੁੱਛੋ, ਇਟਾਲੀਅਨ ਬੰਦੇ ਨੂੰ, ਅੰਗਰੇਜ਼ ਨੂੰ ਪੁੱਛੋ, ਗੂਗਲ ਰਾਹੀਂ ਪੁੱਛੋ ਕਿਸੇ ਨੂੰ, ਕੋਈ ਪੰਜਾਬੀ ਬੰਦਾ ਖੜ੍ਹਾ, ਸਰਦਾਰ ਕੋਈ ਮੁੰਡਾ, ਕੜੇ ਵਾਲਾ ਮੁੰਡਾ ਜਿਹਦੇ ਕੜਾ ਪਾਇਆ ਹੋਇਆ, ਪਤਾ ਲੱਗ ਜਾਂਦਾ। ਰੋਡੇ ਭੋਡੇ ਮੁੰਡੇ ਬਹੁਤ ਨੇ ਜਿਨ੍ਹਾਂ ਨੇ ਕੜਾ ਪਾਇਆ, ਪਤਾ ਲੱਗ ਜਾਂਦਾ। ਪੱਗ ਦਾ ਤਾਂ ਵੈਸੇ ਹੀ ਪਤਾ ਲੱਗ ਜਾਂਦਾ ਬੰਦੇ ਦਾ। ਅਤੇ ਕਿਸੇ ਬੰਦੇ ਨੂੰ ਵੀ ਤੁਸੀਂ ਪੁੱਛ ਸਕਦੇ ਹੋ, ਹਰ ਬੰਦਾ ਤੁਹਾਡੀ ਹੈਲਪ ਕਰੂਗਾ, ਮਦਦ ਕਰੂਗਾ, ਦੱਸੂਗਾ ਵੀ ਵੀਰੇ ਟਿਕਟ ਉੱਥੋਂ ਲੈ ਲਾ, ਕਿਵੇਂ ਯੂਜ਼ ਕਰਨੀ ਆ ਤੁਹਾਨੂੰ ਦੱਸ ਦੇਣਗੇ। ਵੀਰ ਬਣ ਕੇ ਮੇਨ ਗੱਲ ਇਹ ਆ ਵੀ 40-45 ਰੁਪਈਏ ਤੋਂ ਜੇ ਆਪਾਂ ਬਚੀਏ ਤਾਂ ਇਹ ਨਿੱਕੀ ਜਿਹੀ ਜਾਣਕਾਰੀ ਦੇ ਨਾਲ ਤਾਂ ਇੱਕ ਪੁੰਨ ਦਾ ਕੰਮ ਹੀ ਹੁੰਦਾ। ਹੁਣ ਮੈਨੂੰ ਨਹੀਂ ਪਤਾ ਸੀਗੀ ਇਹ ਚੀਜ਼ਾਂ ਪਹਿਲਾਂ, ਪਰ ਜਦੋਂ ਮੈਂ ਪਹਿਲਾਂ ਟਿਕਟ ਲਈ ਸੀ, ਜਾ ਆਇਆ ਸੀਗਾ, ਦੂਜੀ ਵਾਰ ਮੈਨੂੰ ਇਹ ਚੀਜ਼ ਪਤਾ ਲੱਗੀ ਵੀ ਜੁਰਮਾਨਾ ਵੀ ਪੈ ਜਾਂਦਾ। ਮੈਨੂੰ ਜੁਰਮਾਨਾ ਪਿਆ ਸੀ ਅਤੇ ਮੈਂ ਤਾਂ ਵੀਡੀਓ ਬਣਾਉਣ ਦੇ ਚੱਕਰ ਦੇ ਵਿੱਚ ਆਇਆ। ਜਿਹੜੀ ਵੀਡੀਓ ਆ, ਇਹ ਵੀਡੀਓ ਬਣਾਉਣੀ ਤਾਂ ਜ਼ਰੂਰੀ ਆ ਕਿ ਜਿਹੜੇ ਅਣਜਾਣ, ਹੁਣ ਮੈਨੂੰ ਨਹੀਂ ਪਤਾ ਸੀ ਪਹਿਲਾਂ, ਟਿਕਟ ਮੇਰੇ ਕੋਲ ਸੀਗੀ ਪਰ ਮੇਰੇ ਤੋਂ ਡਿੱਗ ਪਈ ਸੀਗੀ, ਇਸ ਕਰਕੇ ਮੇਰਾ ਜਿਹੜਾ ਜੁਰਮਾਨਾ ਮੈਨੂੰ ਲੱਗ ਗਿਆ ਸੀਗਾ। ਨਵੇਂ ਬੰਦਿਆਂ ਤੱਕ ਜਿਹੜੇ ਸਫ਼ਰ ਕਰਦੇ ਨੇ, ਕਿਤੇ ਆਉਣਾ ਜਾਣਾ, ਆਪਣੀ ਟਿਕਟ ਜ਼ਰੂਰ ਸੰਭਾਲ ਕੇ ਰੱਖਣ, ਉਹਨੂੰ ਜ਼ਰੂਰ ਵਰਤਣ ਅਤੇ ਉਹਨੂੰ ਸਿੱਟਣ ਨਾ ਜਿੰਨਾ ਚਿਰ ਤੁਸੀਂ ਉਤਰਦੇ ਨਹੀਂ। ਇਹ ਤੁਸੀਂ ਜਾਣਕਾਰੀ ਆਪਣੇ ਯਾਰ ਦੋਸਤ ਤੱਕ ਪਹੁੰਚਾ ਸਕਦੇ ਹੋ, ਜਿਹੜੇ ਵੀ ਦੋ ਚਾਰ ਬੰਦੇ ਤੁਹਾਡੀ ਨਿਗਾਹ 'ਚ ਇਟਲੀ 'ਚ ਨੇ ਜਾਂ ਨਵੇਂ ਆਏ ਨੇ ਜਾਂ ਜਿਨ੍ਹਾਂ ਨੇ ਹਜੇ ਆਉਣਾ। ਇੱਦਾਂ ਦੀਆਂ ਜਾਣਕਾਰੀਆਂ ਦੇ ਲਈ ਇਹ ਹੋਰ ਆਪਾਂ ਕੋਸ਼ਿਸ਼ ਕਰਾਂਗੇ, ਵੀਡੀਓ ਬਣਾਵਾਂਗੇ। ਬਹੁਤ ਗੱਲਾਂ ਨੇ ਜਿਹੜੀਆਂ ਆਪਾਂ ਨੂੰ ਨਿਯਮ, ਰੂਲ, ਅਸੂਲਾਂ ਬਾਰੇ ਨਹੀਂ ਪਤਾ ਹੈਗੀਆਂ। ਬਹੁਤ ਗੱਲਾਂ ਨੇ ਜਿਹੜੀਆਂ ਆਪਾਂ ਸਿੱਖ ਰਹੇ ਹਾਂ ਰੋਜ਼। ਕੁਝ ਅਣਜਾਣ ਲੋਕਾਂ ਨੂੰ, ਮੇਰੇ ਵਰਗੇ ਮੁੰਡਿਆਂ ਨੂੰ ਨਹੀਂ ਪਤਾ ਹੈਗੀਆਂ ਉਹ ਗੱਲਾਂ। ਆਪਾਂ ਕੋਸ਼ਿਸ਼ ਕਰਾਂਗੇ, ਆਪਾਂ ਇਕੱਠੇ ਮਿਲ ਕੇ ਜਾਣਾਂਗੇ ਉਹ ਗੱਲਾਂ ਨੂੰ। ਉਹਨਾਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਆਪਾਂ ਕਾਫੀ ਆਪਣਾ ਬਚਾਅ ਕਰ ਸਕਦੇ ਹਾਂ। ਧੰਨਵਾਦ ਤੁਹਾਡਾ ਬਹੁਤ ਬਹੁਤ। ਤੁਸੀਂ ਆਪਣੇ ਯਾਰਾਂ ਦੋਸਤਾਂ ਤੱਕ ਇਹ ਚੈਨਲ ਪਹੁੰਚਾ ਸਕਦੇ ਹੋ ਜਿਹੜੇ ਇਟਲੀ 'ਚ ਨੇ ਜਾਂ ਜਿਨ੍ਹਾਂ ਨੇ ਆਉਣਾ। ਧੰਨਵਾਦ।